ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਮਹੱਤਵਪੂਰਨ ਵੀਡੀਓ ਲੈ ਕੇ ਆਏ ਹਾਂ। ਤੁਹਾਡੇ ਪਿੰਡ ਵਿੱਚ ਹੋ ਰਹੇ ਵਿਕਾਸ ਕਾਰਜਾਂ ਲਈ ਜੋ ਵੀ ਗ੍ਰਾਂਟ ਹੁਣ ਤੱਕ ਆਈ ਹੈ, ਉਹਦਾ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ। ਹਾਂਜੀ, ਤੁਹਾਡੇ ਪਿੰਡ ਲਈ ਜਿੰਨੀ ਵੀ ਗ੍ਰਾਂਟ ਹੁਣ ਤੱਕ ਆਈ ਹੈ, ਉਹ ਤੁਸੀਂ ਪੰਜ ਮਿੰਟਾਂ ਵਿੱਚ ਆਪਣੇ ਮੁਬਾਇਲ ਤੇ ਦੇਖ ਸਕਦੇ ਹੋ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਤੁਹਾਡੇ ਪਿੰਡ ਲਈ ਕਿੰਨੀ ਗ੍ਰਾਂਟ ਆਈ ਹੈ। ਸਭ ਤੋਂ ਪਹਿਲਾਂ ਕੀ ਕਰਨਾ, ਤੁਹਾਡੇ ਮੁਬਾਇਲ ਦੇ ਬਰਾਊਜ਼ਰ, ਕਿਸੇ ਵੀ ਬਰਾਊਜ਼ਰ ਵਿੱਚ ਚਲੇ ਜਾਣਾ ਤੇ ਗੂਗਲ 'ਚ ਸਰਚ ਕਰਨਾ ਗ੍ਰਾਮ ਪੰਚਾਇਤ। ਇੱਦਾਂ ਭਰ ਕੇ ਤੁਸੀਂ ਸਰਚ ਕਰ ਲੈਣਾ ਗ੍ਰਾਮ ਪੰਚਾਇਤ, ਤਾਂ ਇੱਦਾਂ ਦੀ ਵੈਬਸਾਈਟ ਖੁੱਲ੍ਹੇਗੀ ਨੈਸ਼ਨਲ ਰੂਰਲ ਇੰਪਲੋਏ ਵਾਲੀ। ਤਾਂ ਫਸਟ 'ਤੇ ਜਿਹੜੀ ਗ੍ਰਾਮ ਪੰਚਾਇਤ ਲਿਖਿਆ, ਉਸ 'ਤੇ ਕਲਿੱਕ ਕਰ ਦੇਣਾ ਹੈ। ਹਾਂਜੀ, ਤਾਂ ਅੱਗੇ ਪੇਜ ਖੁੱਲੂਗਾ। ਇਸ ਪੇਜ 'ਚ ਆਪਾਂ ਜਿਹੜਾ ਡਾਟਾ ਐਂਟਰੀ ਹੈ, ਇਹ 'ਤੇ ਕਲਿੱਕ ਨਹੀਂ ਕਰਨਾ, ਆਪਾਂ ਕਰਨਾ ਜਨਰੇਟ ਰਿਪੋਰਟ 'ਤੇ, ਦੂਜੇ ਨੰਬਰ ਵਾਲੇ 'ਤੇ ਕਲਿੱਕ ਕਰ ਦੇਣਾ। ਉਦੋਂ ਬਾਅਦ ਤੁਹਾਡੇ ਸਾਹਮਣੇ ਸਟੇਟ ਖੁੱਲ੍ਹ ਜਾਣਗੇ, ਇੰਡੀਆ ਦੇ ਜਿੰਨੇ ਵੀ ਸਟੇਟ ਹੈ ਸਟੇਟ ਖੁੱਲ੍ਹ ਜਾਣਗੇ। ਤੇ ਆਪਾਂ ਪੰਜਾਬ 'ਚ ਰਹਿੰਦੇ ਤਾਂ ਆਪਾਂ ਪੰਜਾਬ ਕਲਿੱਕ ਕਰਾਂਗੇ। ਪੰਜਾਬ ਕਲਿੱਕ ਕਰਨ ਤੋਂ ਬਾਅਦ ਤੁਸੀਂ, ਹਾਂਜੀ, ਅੱਗੇ ਤੁਸੀਂ ਸਾਲ ਚੁਣ ਲੈਣਾ, ਕਿਹੜੇ ਸਾਲ ਦਾ ਤੁਸੀਂ ਦੇਖਣਾ ਚਾਹੁੰਦੇ। ਆਪਾਂ ਬਾਈ ਤੇਈ ਦਾ ਦੇਖਦੇ ਹਾਂ, ਚਲੋ। ਤੇ ਫਿਰ ਆਪਾਂ ਉਸ ਤੋਂ ਅੱਗੇ ਚਲੇ ਜਾਣਾ, ਕਿਹੜੇ ਜ਼ਿਲ੍ਹੇ ਦਾ ਦੇਖਣਾ, ਆਪਾਂ ਬਠਿੰਡਾ ਦਾ ਦੇਖਾਂਗੇ। ਫਿਰ ਤੁਸੀਂ ਬਲਾਕ ਯਾਨੀ ਕਿ ਤਹਿਸੀਲ, ਤਹਿਸੀਲ ਭਰਨੀ ਹੈ। ਤਹਿਸੀਲ ਆਪਾਂ ਆਪਦੀ ਤਹਿਸੀਲ ਚੁਣ ਲਾਂਗੇ ਤਲਵੰਡੀ ਸਾਬੋ। ਇੱਥੇ ਤੁਸੀਂ ਆਪਦਾ ਪਿੰਡ ਭਰਨਾ, ਜੋ ਵੀ ਤੁਹਾਡਾ ਪਿੰਡ ਹੈ ਪਿੰਡ ਚੁਣ ਲੈਣਾ। ਪਿੰਡ ਚੁਣਨ ਤੋਂ ਬਾਅਦ ਪ੍ਰੋਸੈਸ ਕਰ ਦੇਣਾ ਅੱਗੇ, ਤੇ ਆਹ ਤੁਹਾਡਾ ਪਿੰਡ ਆ ਗਿਆ, ਤੁਹਾਡਾ ਸਟੇਟ, ਤੁਹਾਡਾ ਰਾਜ ਪੰਜਾਬ, ਬਠਿੰਡਾ, ਤਲਵੰਡੀ ਸਾਬੋ ਤੇ ਤੁਹਾਡੇ ਪਿੰਡ ਦਾ ਨਾਮ। ਉਸ ਤੋਂ ਬਾਅਦ ਤੁਸੀਂ ਥੱਲੇ ਚਲੇ ਜਾਣਾ ਛੇ ਨੰਬਰ 'ਤੇ, ਜਿੱਦਾਂ ਤੁਹਾਨੂੰ ਦਿਖਾਈ ਦੇ ਰਿਹਾ R one, R two, R three, R four, R five, R six. R six ਤੁਸੀਂ ਪੰਜ ਨੰਬਰ 'ਤੇ ਜਾਣਾ, ਵਰਕ ਰਜਿਸਟਰ। ਵਰਕ ਰਜਿਸਟਰ 'ਤੇ ਆਪਾਂ ਕਲਿੱਕ ਕਰ ਦੇਣਾ ਤੇ ਆ ਤੁਹਾਡੇ ਸਾਹਮਣੇ ਜਿਹੜਾ ਹੁਣ ਤੱਕ ਜਿੰਨੀ ਵੀ ਗ੍ਰਾਂਟ ਤੁਹਾਡੇ ਪਿੰਡ ਨੂੰ ਆਈ ਹੈ, ਉਹਦਾ ਡਾਟਾ ਜਿਹੜਾ ਤੁਹਾਡੇ ਸਾਹਮਣੇ ਆ ਚੁੱਕਿਆ। ਜੇ ਤੁਸੀਂ ਹੋਰ ਵੀ ਡਿਟੇਲ ਜਾਣਨਾ ਚਾਹੁੰਦੇ ਹੋ ਤਾਂ ਇੱਧਰਲੇ ਪਾਸੇ ਜੋ ਵੀ ਸੋ ਤੁਹਾਡੇ ਪਿੰਡ ਵਿੱਚ ਕੰਮ ਹੋਇਆ, ਉਹਦੇ ਸੰਬੰਧ ਵਿੱਚ ਕਿੱਥੇ ਕਿੱਥੇ ਕੀ ਗ੍ਰਾਂਟ ਆਈ ਹੈ, ਉਹ ਆ ਚੁੱਕਿਆ। ਤੇ ਤੁਸੀਂ ਇਹਨੂੰ ਕਲਿੱਕ ਕਰਕੇ ਅੱਗੇ ਖੋਲ੍ਹ ਕੇ ਚੈੱਕ ਕਰ ਸਕਦੇ ਹੋ ਵੀ ਤੁਹਾਡੇ ਪਿੰਡ ਨੂੰ ਹੁਣ ਤੱਕ ਕਿੰਨੀ ਗ੍ਰਾਂਟ ਆਈ ਹੈ। ਆ ਪੂਰਾ ਡਾਟਾ ਇੱਥੇ ਆ ਚੁੱਕਿਆ। ਤੇ ਅਸੀਂ ਇਹ ਥੋੜ੍ਹਾ ਬਦਲ ਕਰ ਰੱਖਿਆ ਕਿਉਂਕਿ ਅਸੀਂ ਆਪਣੇ ਪਿੰਡ ਦਾ ਸ਼ੋਅ ਨਹੀਂ ਕਰ ਸਕਦੇ, ਤੇ ਤੁਸੀਂ ਆਪਣੇ ਆਪਣੇ ਪਿੰਡ ਦਾ ਇੱਦਾਂ ਚੈੱਕ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਹੋਏ ਤਾਂ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ। ਤੇ ਬਾਕੀ ਇਹ ਰਿਪੋਰਟ ਕਿੰਨੀ ਕੁ ਸਹੀ ਹੈ, ਕਿੰਨੀ ਕੁ ਗਲਤ ਹੈ, ਇਹ ਅਸੀਂ ਕੁਝ ਕਹਿ ਨਹੀਂ ਸਕਦੇ, ਤੇ ਬਾਕੀ ਸਹੀ ਹੋਣੀ ਹੈ ਕਿਉਂਕਿ ਸਰਕਾਰੀ ਡਾਟਾ ਇਹ ਸਾਰਾ ਤੁਹਾਡੇ ਸਾਹਮਣੇ ਤੁਹਾਡੇ ਮੁਬਾਇਲ ਤੇ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਧੰਨਵਾਦ।